ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਟੌਪ ਕਲਾਸ ਦੀ ਵੈੜ ਤਾਜੀ ਸੂਈ ਆ ਬਾਈ, ਇੱਕ ਗੱਭਣ ਆ ਬਾਈ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ ਵੱਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਵਧੀਆ।
ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਤੇ ਇੱਧਰੋਂ ਸਲਾਪੁਰ, ਵਿਚਕਾਰੇ ਪਿੰਡ ਆਪਣਾ ਵੀਰੇ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨਾਂ ਦੀ ਕੱਚੀ ਹੈ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਬਈ। ਬਾ ਇੱਕ ਦੋ ਦਿਨ ਲਿਆਊ ਬੈੜ ਵੀਰੇ, ਠੰਡੀ ਠੰਡੀ ਬਹੁਤ ਆ, ਪੰਜਾਬ ਵਾਲੀ ਜਰਸੀ ਆ, ਪੂਰੇ ਵੱਡੀ ਆ।
ਇੱਕ ਤੋਂ ਦੋ ਦਿਨ। ਠੀਕ ਹੈ ਬਾਈ।
ਲੈ ਫੇਸ ਫੂਸ ਦਿਖਾ ਦੇ।
ਹਾਂ ਵੱਡੀ ਆ, ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਸੋਹਣਾ ਵੈੜ ਦੇ ਵਿੱਚ ਫੁੱਲ ਆ।
ਤੇ ਚੌੜੀ ਚੂੜੀ ਡਾਕਟਰ, ਅਠਾਰਾਂ ਉੱਨੀ ਕਿਲੋ ਕੰਡਿਆ ਦੁੱਧ ਦਿੱਤਾ ਬੱਚੀ ਦਾ। ਠੰਡੀ ਸੀਲ ਦਿਖਾ ਦੇ ਲੈ, ਐ ਨਹੀਂ ਅਗਲਾ ਕਹਿੰਦਾ ਵੀ ਹੁੱਲੀ ਲੈ।
ਠੀਕ ਆ ਬਾਈ, ਜਿਵੇਂ ਮਰਜੀ ਜਿੱਧਰ ਦੀ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਮੁੱਠੀ ਵਾਲਾ ਥਣ ਪੂਰਾ ਚਾਰੇ ਇੱਕੋ ਜਿਹਾ ਨਾ ਬਿੱਥੀ ਤੇ।
ਲੈ ਹੂੰ ਸਹੀ ਗੱਲ, ਲੇਵੇ ਦੀ ਸਫਾਈ ਦੇਖ ਹਨਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ।
ਚਾ ਪੁੱਤ ਤਾਂ ਤੋਂ ਹੀ ਪੱਧਰ ਪੁੱਧਰ ਤੇ ਚੌੜੀ ਚੂੜੀ ਬਹੁਤ ਆ ਡਾਕਟਰ। ਲੈ ਲੇਵਾ ਦੇਖ ਕਿੰਨਾ ਬੱਚੀ ਚਾ ਪੁੱਤ।
ਹੂੰ ਪਛਾਂ ਤੋਂ ਆਰਡਰ ਦੇਖ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਹਲੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਣੂਗੀ ਬਹੁਤ, ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ।
ਹਾਂ ਹਾਂ ਕੱਚੀ ਆ ਬਈ। ਲੈ ਪੈਟ ਕੱਦ ਕੁੱਦ ਵੀ ਦਿਖਾ ਦੇ ਡਾਕਟਰ, ਇੱਥੋਂ ਤੱਕ ਐ ਨਹੀਂ ਗੱਲ ਵੀ ਛੋਟੀ ਹੋਊ, ਐਚ ਐਫ ਜਿੱਡੀ ਆ।
ਕੱਦ ਫੁੱਲ, ਹਾਂ ਫੁੱਲ ਕੱਦ, ਫੁੱਲ ਬਰੀਡ।
ਠੰਡੀ ਸੀਲ ਦਾ ਕੋਈ ਅੰਤ ਨਹੀਂ। ਲੈ
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਇਹਦਾ ਬਾਨਾ ਬੂਨਾ ਡਾਕਟਰ ਆ ਦੇ ਲੈ, ਇਹੋ ਜਿਹੇ ਪਲ ਪਏ ਆ।
ਢਿੱਲ ਦੇਖ ਲੈ, ਢਿੱਲ ਬਹੁਤ ਪਈ ਹੈ, ਸਾਰੀਆਂ ਆਹ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਣਾ ਗਾ ਬਾਈ।
ਲੈ ਹਾਂ ਵੀਹ ਕਿਲੋ ਦੁੱਧ ਦੇ ਦੂ ਡਾਕਟਰ ਐਤਕੀ ਠੰਡਾ। ਲੈ ਬਹੁਤ ਜ਼ਿਆਦਾ ਬਈ, ਠੰਡੀ ਦਾ ਇੰਨੀ ਆ।
ਹੂੰ ਬਣੂ ਬਹੁਤ ਯਾਰ ਹਨਾ ਬਾਈ, ਜਿਹੜੇ ਹਿਸਾਬ ਨਾਲ ਬੈਡ ਦੀ ਤਿਆਰੀ ਨਾ ਬਣੂ ਬਹੁਤ।
ਲੈ
ਲੈ ਬਰੀਡ ਚੈੱਕ ਕਰੋ, ਠੰਡੀ ਦੇਖੋ, ਲੈ ਜਿਵੇਂ ਮਰਜ਼ੀ ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਕਹਿਣਾ ਕੁਛ ਨਹੀਂਗਾ।
ਲੈ ਇਧਰੋਂ ਦਿਖਾ ਦੇ ਕਿਹੇ ਜਿਹਾ ਥਣ ਲੇਵਾ ਲੈ।
ਹੂੰ ਲੇਵਾ ਇੱਕ ਨੰਬਰ ਆ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਨਾੜ ਦੇਖੋ ਵੱਡੀ।
ਹਾਂ ਹਾਂ ਬਈ ਠੰਡੀ ਸੀਲ, ਕੱਦ ਕੁੱਦ ਸਾਰੇ ਪਾਸੇ ਇੱਕ ਨੰਬਰ ਆ ਬਈ ਯਾਰ।
ਹੂੰ ਹੂੰ ਸਹੀ ਗੱਲ ਆ ਬਾਈ।
ਵੀਹ ਕਿਲੋ ਦੁੱਧ ਦੇ ਦੂ, ਵੀਹ ਕਿਲੋ ਖੁੱਲਾ।
ਬਾਕੀ ਦੁੱਧ ਵੀ ਬਾਈ ਫੈਂਟ ਵਾਲਾ ਦੇਣਾ ਕਿ ਨਹੀਂ?
ਹਾਂ ਮੂਹਰੇ ਸਮਾਂ ਵੀ ਇਹਨਾਂ ਵਾਲਾ ਹੀ ਆ ਬਈ।
ਹੂੰ ਗਰਮੀ ਬਿਲਕੁਲ ਨਹੀਂ ਮੰਨਣੀ, ਫੈਂਟ ਫੁੱਲ ਆਊਗੀ, ਗਰਮੀਆਂ ਦਾ ਤੋਹਫਾ ਬਾਈ, ਫੁੱਲ ਬਰੀਡ ਆ ਗਈ। ਲੈ ਤੋਰਾ ਚੈੱਕ ਕਰੋ ਕਮਾਲ ਦਾ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਬਈ ਅੱਜ ਮੁੱਲ ਜਮਾ ਕੱਚੀ ਦਾ ਹਨਾ, ਲੈਣ ਦੇਣੀ ਹੋਊਗਾ ਸਤਾਹਠ ਹਜ਼ਾਰ ਰੁਪਏ ਲੈ ਲਾਂਗੇ।
ਹੂੰ ਠੀਕ ਆ, ਠੀਕ ਆ, ਮਾਨਤਾਨ ਹੋ ਜੂ।
ਠੰਡੀ ਸੀਲ ਦਾ ਕੋਈ ਅੰਤ ਨਹੀਂ ਲੱਗਾ ਕਹਿੰਦੇ ਵੀ ਕਿਤੇ ਗੱਭਣ ਆ ਲੱਤਾਂ ਵਾਲੀ ਹੋਊ।
ਸਹੀ ਗੱਲ ਆ ਬਾਈ।
ਲੈ
ਹੂੰ ਹੂੰ ਸਤਾਹਠ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂ।
ਵੱਡੀ ਬੁੱਢੀ ਦਾ ਅੰਤ ਕੋਈ ਨਹੀਂ ਬਈ, ਬਹੁਤ ਵੱਡੀ ਵੱਛੀ ਆ।
ਫੁੱਲ ਕੱਦ, ਫੁੱਲ ਬਰੀਡ, ਬਸ ਕੱਚੀ ਕੱਚੀ ਆ ਥੋੜੇ ਕੁ, ਹਾਂ ਇੱਕ ਦੋ ਦਿਨ ਸਾਂਭਣੀ ਪਊਗੀ ਬਸ।
ਹਾਂ ਹਾਂ ਇੱਕ ਦੋ ਦਿਨ ਹੀ ਲੈਂਦੀ ਆ, ਬਾਹਲੀ ਵੀ ਨਹੀਂ ਕੱਚੀ। ਇੱਕ ਦੋ ਦਿਨਾਂ ਦਾ ਕੀ ਹੁੰਦਾ ਡਾਕਟਰ।
ਤੇ ਲੇਵਾ ਲੂਵਾ ਬਣਾਊ ਬਹੁਤ, ਤਿਆਰੀ ਬਹੁਤ ਚੰਗੀ ਆ।
ਰੰਗ ਰੁੰਗ ਬਹੁਤ ਚੰਗਾ, ਚਮਕ ਵਾਲਾ ਰੰਗ ਆ,
ਹਾਂ ਚਮਕ ਵਾਲੀ ਆ, ਰੰਗ ਰੂਪ ਬਹੁਤ ਚੰਗਾ। ਬਾਕੀ ਵੱਡੀ ਗੱਲ ਮੁੱਲ ਜਾਇਜ਼ ਆ ਬਾਈ, ਮਾਨਤਾਨ ਹੋ ਜਾਊਗਾ।
ਮੁੱਲ ਜਮਾ ਜਾਇਜ਼ ਹੁੰਦਾ ਡਾਕਟਰ ਆਪਣਾ।
ਵੱਡੀ ਜਰਸੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ, ਚੌੜੀ ਚੂੜੀ ਪਿੱਛੇ ਤੋਂ ਫੁੱਲ ਆ ਬਾਈ।
ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਬਈ ਦੂਜਾ ਸੂਆ, ਮੂੰਹੋਂ ਛੇ ਦੰਦ ਦਾ ਪਿਓਰ।
ਮੂੰਹੋਂ ਛੇ ਦੰਦ, ਦੂਜਾ ਸੂਆ।
ਹਾਂ, ਇਹ ਰਾਤ ਦੀ ਸੂਈ ਹੈ ਬਈ, ਮਗਰ ਬੱਚੀ ਪੂਰੀ ਚੰਗੀ ਹੈ, ਕੱਦ ਵਾਲੀ ਬੱਚੀ ਆ।
ਕਦੋਂ ਸੂਈ ਆ ਭਰਾ ਇਹ? ਬੱਚੀ ਦੇ ਤੀ ਬੱਚਾ ਬਾਈ, ਬੱਚੀ ਨੂੰ ਜਨਮ ਦਿੱਤਾ।
ਹਾਂ, ਬੱਚੀ ਆ ਪੂਰੀ ਕੁਆਲਿਟੀ ਵਾਲੀ ਲੈ।
ਬੱਚੀ ਦੀ ਕੁਆਲਿਟੀ ਦੇਖੋ, ਬੱਚਾ ਬੱਚੀ ਨੂੰ ਜਨਮ ਦਿੱਤਾ, ਕੁਆਲਿਟੀ ਚੈੱਕ ਕਰ ਲਓ। ਲੈ ਕਿਆ ਬਾਤ ਆ, ਬੱਚੀ ਚੰਗੀ ਆ ਨਾ।
ਹਾਂ ਹਾਂ ਬਈ, ਪੂਰੀ ਚੰਗੀ ਬੱਚੀ ਦਿੱਤੀ ਲੈ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ।
ਬੜਾ ਆਪ ਵੀ ਬਹੁਤ ਚੰਗੀ ਆ, ਠੰਡੀ ਸੀਲ ਆ ਬਈ ਯਾਰ, ਤੜਕੇ ਹੀ ਸਾ।
ਪਲੀ ਵੀ ਬਹੁਤ ਆ ਨਾ ਬੈੜ, ਕੱਦ ਕਾਠ ਲਈ ਲੇਵਾ ਦੇ ਕਮਾਲ ਦਾ, ਬਹੁਤ ਸੋਹਣਾ ਆਰਡਰ ਤੇ ਥਣ ਦੇਖੋ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ, ਚਾਰੇ ਥਣ ਲੈ ਨਿਕੜਵੇਂ, ਕਿਆ ਬਾਤ ਆ।
ਹਾਂ ਹਾਂ ਬਈ, ਲੈ ਵਾਲੂਆ ਦੇ ਲੈ। ਹਾਂ, ਜਿਹੜਾ ਹੱਥ ਨੂੰ ਬਣਾਉਣਾ ਆ, ਮੂਹਰੋਂ ਦਿਖਾ ਡਾਕਟਰ, ਕਿਹੋ ਜਿਹਾ ਲਿਆ ਲੈ, ਠੰਡੀ ਠੰਡੀ ਦਿਖਾ ਦੇ ਲੈ।
ਮੂੰਹ ਨੂੰ ਲੇਵਾ ਬਹੁਤ ਆ ਹਨਾ।
ਹਾਂ ਹਾਂ ਬਈ, ਇਹਦਾ ਯਾਰ ਹੱਥ ਨੂੰ ਪਿੱਛੇ ਨੂੰ ਲਾਉਣਾ ਡਾਕਟਰ ਕਹਿੰਦਾ ਤੜਕੇ ਸਾਫ਼ ਕਰੇ, ਚਾਰ ਕਿਲੋ ਬੋਲੋ ਕੱਢਿਆ ਹੋਊਗਾ ਬੱਚੀ ਦਾ।
ਹੂੰ, ਠੀਕ ਆ।
ਲੈ ਲੇਵਾ ਦਿਖਾ ਕੇ ਜਾ
ਲੇਵਾ ਦੇਖ ਬਈ, ਇੱਕ ਨੰਬਰ ਲੇਵਾ, ਕੁਆਲਿਟੀ ਚੈੱਕ ਕਰੋ ਬਈ, ਫੁੱਲ ਬਰੀਡ, ਫੁੱਲ ਕੱਦ, ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ। ਕਿਉਂ ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਕਿੰਨਾ ਦੁੱਧ ਦੇ ਦੂ ਐਸਟੀਮੇਟ ਇਹ?
ਚਲਾ ਦੇ ਬਈ। ਇਹਦਾ ਪਲੂਨ ਦਾ ਸਤਾਰਾਂ ਕਿਲੋ ਦੁੱਧ ਦਿੱਤਾ ਵਾ, ਸਤਾਰਾਂ ਕਿਲੋ ਦਾ ਕੋਈ ਮਰਜ਼ੀ ਮੰਨ ਕੇ ਬੰਦਾ ਲੈ ਲੇ।
ਠੀਕ ਆ।
ਸੇਵਾ ਦਾ ਵੀਹ ਕਿਲੋ ਦੁੱਧ ਦੂ, ਫਿਟਿੰਗ ਵਾਲਾ ਲੇਵਾ ਬਈ।
ਹੂੰ, ਸਹੀ ਗੱਲ, ਸਹੀ ਗੱਲ ਆ ਬਈ।
ਠੀਕ ਆ, ਮੂੰਹ ਮਾਂ ਦਿਖਾ ਦੇ ਡਾਕਟਰ, ਕਿੰਨਾ ਸੋਹਣਾ ਬੱਚੀ ਨੂੰ ਲੱਗਿਆ ਵਾ।
ਹੂੰ, ਫੇਸ ਬਿਊਟੀ ਕਮਾਲ ਦੀ ਆ, ਫੁੱਲ ਕੱਦ ਆ, ਫੁੱਲ ਬਰੀਡ ਆ, ਫੇਸ ਬਿਊਟੀ ਓਕੇ ਆ।
ਲੈ ਕੱਦ ਤੇ ਵਜਨ ਬਈ ਬੜਾ ਦੋਨੇ ਦੀ ਗਾਰੰਟੀ ਹੋਊ ਵੀ, ਐ ਨਹੀਂ ਛੋਟਾ ਨਿਕਲਣਾ, ਕੱਦ ਕੁੱਦ ਫੁੱਲ ਆ, ਠੰਡੀ ਸੀਲ ਦੀ ਫੁੱਲ ਗਾਰੰਟੀ ਲੈ ਡਾਕਟਰ।
ਸਹੀ ਗੱਲ, ਕੱਦ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ ਉਹ ਹੇਠਾਂ ਬਹਿ ਜਾ, ਇਹਦਾ ਕੁਛ ਨਹੀਂ ਕਹਿਣਾ। ਲੈ ਬਈ ਯਾਰ, ਧੁੰਨੀ ਕੋਲੋਂ ਸਟਾਰਟ ਆ, ਆ ਇਹਦਾ ਸਾਫ਼ ਕਰੀਏ ਬੋਲੇ ਜਾਂ ਬੱਚੀ, ਜਦੋਂ ਦੁੱਧ ਦਾ ਤੇ ਆ ਗਈ ਬੱਚੀ ਨੇ ਦੁੱਗਣਾ ਲੇਵਾ ਮਾਰਨਾ ਇਦੋਂ ਵੀ।
ਮੂੰਹ ਨੂੰ ਵੀ ਲੇਵਾ ਬਹੁਤ ਆ ਯਾਰ ਹਨਾ। ਹੂੰ, ਲੈ ਸਹੀ ਗੱਲ ਆ ਬਾਈ, ਦੁੱਗਣਾ ਲੇਵਾ ਮਾਰਿਆ।
ਠੰਡੀ ਦਾ ਇੰਨੀ ਲੈ, ਮਗਰ ਦੀ ਚੋਲੇ ਵਾਲਾ ਬਹਿ ਕੇ ਲੈ, ਮੁੱਠੀ ਵਾਲਾ ਥਣ ਹੋ ਲੈ,
ਹੂੰ, ਸਹੀ ਸਹੀ ਗੱਲ। ਲੇਵਾ ਦੇਖ, ਡਿਜ਼ਾਈਨ ਦੇਖ ਲੇਵੇ ਦਾ ਹਨਾ।
ਬਾਹਲਾ ਚੰਗਾ ਡਿਜ਼ਾਈਨ ਆ ਬਈ ਫਿਟਿੰਗ ਵਾਲਾ, ਮੁੱਠੀ ਵਾਲਾ ਥਣ ਆ, ਮਟੈਰਸ ਵਾਲਾ ਕੰਮ ਨਹੀਂ ਹੁੰਦਾ ਇਹ ਲੇਵੇ ਨੂੰ।
ਹੂੰ, ਸਹੀ ਗੱਲ ਆ ਬਾਈ, ਫੁੱਲ ਬਰੀਡ, ਸੂਈ ਸਵਾਈ, ਬੱਚਾ ਬੱਚੀ, ਬੱਚੀ ਚੰਗੀ ਹੈ, ਨਾਲ ਤਿਆਰ ਹੋ ਜਾਣਾ। ਫੇਸ ਬਿਊਟੀ ਚੈੱਕ ਕਰ।
ਬੱਚੀ ਵੀ ਪੂਰੀ ਚੰਗੀ ਆ, ਅਗਲਾ ਪਾਲਣ ਯੋਗ, ਅਗਲਾ ਕਹਿੰਦਾ ਕਿਤੇ ਉਹੀ ਆ, ਉਹੋ ਜਿਹਾ ਕੰਮ ਨਹੀਂ, ਬਹੁਤ ਕੁਆਲਿਟੀ ਵਾਲੀ ਬੱਚੀ ਦਿੱਤੀ ਆ।
ਹੂੰ, ਸਹੀ ਗੱਲ ਆ ਬਾਈ।
ਲੈ
ਤੇ ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਬਈ, ਮੁੱਲ ਤਾਂ ਅੱਗੇ ਵੀ ਜਾਇਜ਼ ਹੁੰਦਾ ਯਾਰ ਆਪਣਾ, ਬਸ ਉੱਤੇ ਵੀਡੀਓ ਬਈ ਪੰਜ ਮਿੰਟਾਂ 'ਚ ਬੈਠ ਵੇਚਤੇ, ਪਰ ਲੈਣ ਦੇ ਨਹੀਂ ਹੁੰਦੇ ਰੇਟ।
ਹੂੰ, ਠੀਕ ਹੈ।
ਇਹ ਸੱਠ ਹਜ਼ਾਰ ਦੀ ਦੇਵਾਂਗੇ ਅੱਜ, ਬੈਠ ਸੱਤਰ ਬਹੱਤਰ ਹਜ਼ਾਰ ਦੀ, ਆਪਾਂ ਲੋਕਾਂ ਵਾਲਾ ਮੁੱਲ ਨਹੀਂ ਕਰਨਾ, ਬਸ ਦੇ ਦਿਆਂਗੇ ਸੱਠ ਦੀ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ। ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ।
ਜਲਸੀ ਆ, ਹਰ ਇੱਕ ਫੋਨ ਅਗਲਾ ਕਹਿੰਦਾ ਜਲਸੀ ਲੈਣੀ ਬਈ, ਅੱਜ ਜਲਸੀਆਂ।
ਸਹੀ ਗੱਲ ਆ, ਪਲੀ ਵੀ ਬਹੁਤ ਆ। ਬਾਕੀ ਗਰਮੀਆਂ ਦੇ ਤੋਹਫੇ ਆ, ਗਰਮੀ ਆਉਂਦੀ ਆ, ਗਰਮੀ ਨਹੀਂ ਮੰਨਦੀ, ਫੈਂਟ ਫੂੰਟ ਫੁੱਲ ਆਊ।
ਹਾਂ,
ਲੇਵਾ ਦੇ
ਮੂਹਰੇ ਡਾਕਟਰ ਬਸ ਹੁਣ ਗਰਮੀ ਪੈਣ ਲੱਗੀ, ਇਹਨਾਂ ਨਹੀਂ ਚੱਲਣਾ ਯਾਰ।
ਮੁੱਲ ਜਮਾ ਜਾਇਜ਼ ਆ ਯਾਰ ਹਨਾ, ਸੱਠ ਹਜ਼ਾਰ ਰੁਪਈਆ।
ਮੁੱਲ ਤਾਂ ਬਈ ਕੋਈ ਦਿੰਦਾ ਹੀ ਨਹੀਂ ਇਹ ਜਿਹਾ, ਇਦੋਂ ਘੱਟ ਕੌਣ ਦੇ ਦੂ।
ਹਾਂ, ਕਿਉਂ ਪਲੀ ਵੀ ਬਹੁਤ ਆ, ਦੰਦਾਂ 'ਚ ਬੈੜ ਆ ਯਾਰ, ਬੱਚਾ ਮਗਰ ਬੱਚੀ ਆ।
ਲੈ ਹਾਂ, ਛੇ ਦਾ ਤਾਂ ਕਹੇ ਤੀ ਪੱਟ ਕੇ ਜਿਹੜਾ ਮਰਜ਼ੀ ਲੈ ਜੇ ਬਈ ਯਾਰ, ਕਿਰਾਇਆ ਦੇਵਾਂਗੇ ਜੇ ਦੰਦਾਂ 'ਚ ਨਾ ਹੋਵੇ, ਇਹ ਕੰਮ ਨਹੀਂ।
ਠੀਕ ਆ ਬਾਈ, ਠੀਕ ਆ ਬਾਈ।
ਹਾਂ, ਧਾਰਾ ਧੁਰਾ ਲੈ ਮਾਰ ਕੇ ਦਿਖਾ ਦਿੰਦੇ ਆਪਾਂ।
ਹੂੰ, ਸਹੀ ਗੱਲ। ਧਾਰਾਂ ਕੋਈ ਚੱਕਰ ਨਹੀਂ ਬਾਈ ਕਹਿੰਦਾ ਮਾਰ ਕੇ ਦਿਖਾਣਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਬੱਚਾ ਵੀ ਲਾਉਣ ਦੀ ਲੋੜ ਨਹੀਂ।
ਆਈਂ ਬਈ ਇਹਨੂੰ ਬੱਚਾ ਲਾਉਣ ਨੂੰ ਕੀ ਡਾਕਟਰ ਆ ਯਾਰ। ਲੈ
ਨਾਨੇ ਕੋਲ ਚਵਾਈ ਦੇਖੋ, ਚੋਣ ਬੜਾ ਚੰਗਾ ਨਾ, ਮੋਟਾ ਮੋਟਾ ਚੋਣ ਆ ਬਾਈ, ਬਾਹਲਾ ਚੰਗਾ ਚੋਣ ਆ।
ਬਾਈ ਯਾਰ, ਪਿੱਛੇ ਹੀ ਦਿਖਾ ਦੂੰ ਲੈ ਇੱਕ ਮਿੰਟ।
ਚਵਾਈ ਦੇਖੋ, ਇੱਕ ਨੰਬਰ ਚਵਾਈ ਆ। ਲੈ ਕਿਆ ਬਾਤ ਆ, ਖੜਕਾ ਸੁਣਦਾ ਹਨਾ। ਮੈਂ ਕਹਿਣਾ ਇੱਕ ਲੈ ਬਾਈ, ਮੂਹਰਲੇ ਥਣਾਂ ਚੋਂ ਚਵਾਈ ਦੇਖੋ, ਲੈ ਬਾਹਲਾ ਚੰਗਾ ਚੋਣ ਲੱਗਿਆ ਕਰਮਾਂ ਨੂੰ।
ਚਵਾਈ ਚੁਈ ਤੇ ਨਹੀਂ ਗਾਂ ਡਾਕਟਰ, ਚਵਾਈ ਚੁਈ ਤੇ ਇੱਕ ਨੰਬਰ ਆ ਡਾਕਟਰ ਆ।
ਹੂੰ, ਮੋਟਾ ਮੋਟਾ ਚੋਣ ਆ ਲੈ।
ਲੈ ਇੱਧਰ ਦੀ ਦਿਖਾ ਦੇ, ਮੂਹਰ ਦੀ ਕੋਈ ਚੱਕਰ ਨਹੀਂ। ਲੈ
ਹੂੰ, ਕਿਆ ਬਾਤ ਆ ਬਾਈ, ਬਾਹਲੀ ਚੰਗੀ ਚਵਾਈ ਆ।
ਜ- ਡਾਕਟਰ ਚਵਾਈ ਦਾ ਲੈ ਜਮਾ ਬਾਈ ਜਮਾ।
ਬਾਕੀ ਦੇਖੀ ਦੁੱਧ ਵੀ ਜਮਾ ਚਿੱਟਾ ਹਨਾ, ਫੈਂਟ ਵਾਲਾ ਦੁੱਧ ਆ ਬਾਈ।
ਲੈ ਨਾੜਾ ਨੂੜਾ ਬੱਚੀ ਤੇ ਬਹੁਤਾ ਜਿਹੜਾ ਸਮਾ ਕੇ ਥਣ ਮੁੱਠੀ ਐਦੂ ਹੀ ਵਧਾ ਦੇਣਾ।
ਹੂੰ
ਲੈ ਲੈ ਚੋਣ ਦੇਖ ਇਹ ਲੱਗੇ ਡਾਕਟਰ।
ਹੂੰ ਸਹੀ ਗੱਲ। ਚੋਣ ਇੱਕ ਨੰਬਰ ਬਾਈ, ਮੋਟਾ ਮੋਟਾ ਚੋਣ ਆ।
ਲੈ ਨੌ ਨਹੀਂ ਰਹਿੰਦੀ ਜਿੱਥੇ ਕੱਢ ਗਈ, ਹੁਣ ਉੱਤਰ ਆਈ ਗਾਂ। ਲੈ ਧਾਰਾ ਮਾਰਨ ਵਾਲੀ ਥਣ ਦੇਖੀ ਕਿਹੇ ਜਿਹਾ ਛੱਡਦੀ।
ਹੂੰ ਸਹੀ ਗੱਲ ਆ ਬਾਈ।
ਲੈ ਲੈ
ਮੁੱਠੀ ਵਾਲਾ ਥਣ ਕੱਢ ਲਿਆ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੈ, ਕਿਆ ਬਾਤ।
ਬਾਈ ਯਾਰ ਜਿਹਨੇ ਹਨਾ ਇਹਦੇ ਚ ਬਾਹਲਾ ਵਾਧਾ ਘਾਟਾ ਨਹੀਂ, ਹੱਥ ਬੰਨ ਕੇ ਬੇਨਤੀ ਹੈ, ਜਿਹਨੂੰ ਸੱਠ ਹਜ਼ਾਰ ਚੰਗੀ ਉਹ ਵੀ ਫੋਨ ਲਾ ਲੇ, ਐਵੇਂ ਕੀ ਫਾਇਦਾ ਅੱਕਾਂ ਡਾਂਗਾ ਮਾਰਦਾ ਹਨਾ, ਆਪਾਂ ਨੂੰ ਵੀ ਕਿਹਨੇ ਤੇ ਡਾਕਟਰ ਆ।
ਠੀਕ ਆ, ਸਹੀ ਗੱਲ। ਹੂੰ
ਲੈ ਇਹ ਸਾਫ ਕਰੀ ਹੱਥੋਂ ਤਾਂ ਇਦੋਂ ਦੁੱਗਣਾ ਲੇਵਾ ਲਾ ਜਾਣਾ ਬੱਚੀ ਨੇ।
ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।